ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਸਾਡੇ ਰਾਜਾਸਾਂਸੀ ਹਲਕੇ ਨੂੰ ਇੰਨਾ ਮਾਣ ਬਖਸ਼ਿਆ ਔਰ ਮੇਰਾ ਭਰਾ ਗੁਰਸ਼ਰਨ ਛੀਨਾ ਜੀ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ।
ਸਰਕਾਰ ਨੇ ਜਿਹੜੀ ਸਕੀਮ ਲਾਂਚ ਕੀਤੀ 10 ਲੱਖ ਵਾਲੀ, ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਇਹ ਸਕੀਮ ਘਰ ਘਰ ਪਹੁੰਚਾਉਣੀ ਸਾਡੀ ਜ਼ਿੰਮੇਵਾਰੀ ਆ। ਦਿਨ ਰਾਤ ਇੱਕ ਕਰ ਦਾਂਗੇ ਤੇ ਘਰ ਘਰ ਪਹੁੰਚਾਵਾਂਗੇ।
ਇਹ ਜਿਹੜੀ ਅੱਜ ਦੀ ਜਿਹੜੀ ਸ਼ੁਰੂਆਤ ਹੈ, ਜੋ ਪਾਰਟੀ ਨੇ ਮਾਣ ਬਖਸ਼ਿਆ ਹੈ, ਇਹ ਸਾਡੀ 27 ਦੀ ਜਿੱਤ ਹੋਣੇ ਦਿਖਾਉਂਦੀ ਹੈ।
ਮੈਂ ਜ਼ਿੰਦਗੀ 'ਚ ਕਦੀ ਸੁਪਨਾ ਵੀ ਨਹੀਂ ਸੀ ਲਿਆ ਵੀ ਸਾਡੇ ਵਰਗੇ ਆਮ ਘਰਾਂ ਦੇ ਬੰਦੇ ਜਿਹੜੇ ਨੇ, ਉਹਨਾਂ ਨੂੰ ਇਹੋ ਜਿਹੀਆਂ ਚੇਅਰਮੈਨੀਆਂ ਤੱਕ ਮਿਲ ਸਕਦੀਆਂ ਨੇ। ਇਹ ਸਿਰਫ ਵੇਖੋ, ਇਹ ਅਸਲੀਅਤ ਗੱਲ ਹੈ। ਇਹ ਆਮ ਆਦਮੀ ਪਾਰਟੀ ਕਰਕੇ ਵੇਖੋ ਅੱਜ ਆਮ ਘਰਾਂ ਦੇ ਬੰਦੇ ਐਮਐਲਏ ਬਣੇ ਸਿੱਧੇ, ਫਿਰ ਡਾਇਰੈਕਟ ਉਹ ਮੰਤਰੀ ਬਣੇ।
ਵੇਖੋ ਜੀ, ਮੈਂ ਸਭ ਤੋਂ ਪਹਿਲਾਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੀਐਮ ਪੰਜਾਬ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਸਾਡੇ ਰਾਜਾਸਾਂਸੀ ਹਲਕੇ ਨੂੰ ਇੰਨਾ ਮਾਣ ਬਖਸ਼ਿਆ ਔਰ ਮੇਰਾ ਭਰਾ ਗੁਰਸ਼ਰਨ ਛੀਨਾ ਜੀ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਜੋ ਕਿ ਮੈਂ ਕਹਿੰਦੀ ਹਾਂ ਵੱਡੀਆਂ ਚੇਅਰਮੈਨੀਆਂ ਦੇ ਵਿੱਚੋਂ ਆਉਂਦੀ ਹੈ। ਹੈਲਥ ਡਿਪਾਰਟਮੈਂਟ ਦੀ ਚੇਅਰਮੈਨੀ ਦਿੱਤੀ ਹੈ, ਬਹੁਤ ਹੀ ਵਧੀਆ ਗੱਲ ਹੈ। ਔਰ ਅਸੀਂ ਬਹੁਤ ਸਾਰੇ ਸਾਰੇ ਜਾਣੇ ਅਸੀਂ ਅੱਜ ਇੱਕ ਪਰਿਵਾਰ ਵਾਂਗੂ ਖੜ੍ਹੇ ਹਾਂ ਔਰ ਬਹੁਤ ਖੁਸ਼ ਵੀ ਹਾਂ ਔਰ ਅੱਜ ਅਸੀਂ ਸਾਰਿਆਂ ਨੇ ਇਕੱਠੇ ਮਿਲ ਕੇ ਆਪਣੀਆਂ ਖੁਸ਼ੀਆਂ ਵੀ ਮਨਾਈਆਂ ਨੇ। ਮੇਰਾ ਬ੍ਰਦਰ ਤੇਜਵੀਰ ਸਾਡੇ ਬੱਗਾ ਕਲਾਂ ਤੋਂ ਸਰਪੰਚ ਵੀ ਨੇ, ਹੈ ਨਾ, ਕੁਲਵਿੰਦਰ ਜੀ ਸਾਡੇ ਬਹੁਤ ਛੇਤੀ ਨਗਰ ਪੰਚਾਇਤ ਰਾਜਾਸਾਂਸੀ ਦੇ ਪ੍ਰਧਾਨ ਬਣਨ ਵਾਲੇ ਹੈ, ਇੱਕ ਹੋਰ ਪਾਰਟੀ ਬਣ ਜੂਗੀ ਜੀ। ਔਰ ਸਾਡੇ ਓਠੀਆਂ ਦੇ ਸਰਪੰਚ ਦੁੱਲਾ ਜੀ, ਸੋ ਸਾਡੇ ਜਿੰਨੇ ਵੀ ਰਿਸਪੈਕਟਿਡ ਸਾਰੇ ਜਾਣੇ ਅਸੀਂ ਇਕੱਠੇ ਖੜ੍ਹੇ ਹਾਂ, ਇੱਕ ਫੈਮਿਲੀ ਵਾਂਗੂ ਖੜ੍ਹੇ ਹਾਂ। ਔਰ ਇਹ ਜਿਹੜੀ ਅੱਜ ਦੀ ਜਿਹੜੀ ਸ਼ੁਰੂਆਤ ਹੈ, ਜੋ ਪਾਰਟੀ ਨੇ ਮਾਣ ਬਖਸ਼ਿਆ ਹੈ, ਇਹ ਸਾਡੀ 27 ਦੀ ਜਿੱਤ ਹੋਣੇ ਦਿਖਾਉਂਦੀ ਹੈ। ਸੋ ਪਾਰਟੀ ਦੇ ਅਸੀਂ ਜਿੱਤ ਕੇ ਜਿਹੜੀ ਸੀਟ ਹੈ ਰਾਜਾਸਾਂਸੀ ਵਾਲੀ, ਸਾਰੇ ਮਿਲ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗੇ। ਔਰ ਬਸ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜੀ ਆਮ ਆਦਮੀ ਪਾਰਟੀ ਦਾ।
ਜਿਸ ਤਰ੍ਹਾਂ ਸਰਕਾਰ ਵੱਲੋਂ ਜਿਹੜੀ ਚੇਅਰਮੈਨੀ ਨਿਯੁਕਤ ਕੀਤੀ ਗਈ ਹੈ, ਖਾਸ ਕਰਕੇ ਹੈਲਥ ਨਾਲ ਰਿਲੇਟਡ ਆ, ਵੀ ਉਧਰ 10 ਲੱਖ ਦਾ ਸਿਹਤ ਬੀਮਾ ਯੋਜਨਾ ਦਾ ਉਪਰਾਲਾ ਕੀਤਾ ਗਿਆ, ਇਹਨਾਂ ਦੋਵਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ ਕਿ ਰਾਜਾਸਾਂਸੀ ਹਲਕੇ ਤੋਂ ਇੱਕ ਵੱਡੀ ਸ਼ੁਰੂਆਤ ਕੀਤੀ ਗਈ ਹੈ ਜੀ ਸਰਕਾਰ ਵੱਲੋਂ?
ਜੀ ਬਿਲਕੁਲ, ਤੁਸੀਂ ਜਾਣਦੇ ਹੀ ਹੋ ਕਿ ਜਿਵੇਂ 10 ਲੱਖ ਵਾਲੇ ਬੀਮੇ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਹੈਲਥ ਡਿਪਾਰਟਮੈਂਟ ਦਾ ਹੀ ਇਹਦੇ ਨਾਲ ਕੰਸਰਨ ਹੈਗਾ ਆ। ਔਰ ਕੱਲ੍ਹ ਤੋਂ ਹੀ ਇਹ ਪਿੰਡਾਂ ਦੇ ਵਿੱਚ ਜਿਹੜੀ ਹੈ ਮੁਹਿੰਮ ਜਿਹੜੀ ਹੈ ਸਟਾਰਟ ਹੋਣੀ ਹੈ 10-10 ਲੱਖ ਦੀ। ਸਾਡੇ ਹਰ ਇੱਕ ਪਿੰਡ ਦੇ ਵਿੱਚ ਇੱਕ ਮਸ਼ੀਨ ਜਿਹੜੀ ਹੈ ਨਿਯੁਕਤ ਕੀਤੀ ਜਾਊਗੀ। ਸਾਡੇ ਯੂਥ ਵਿੰਗ ਨੂੰ ਇਹ ਰਿਸਪੋਂਸਿਬਿਲਟੀ ਦਿੱਤੀ ਗਈ ਹੈ ਕਿ ਯੂਥ ਵਿੰਗ ਦੇ ਜਿੰਨੇ ਵੀ ਸਾਡੇ ਬਲਾਕ ਕੋਆਰਡੀਨੇਟਰਸ ਹੈ, ਉਹ ਪਿੰਡਾਂ ਦੇ ਵਿੱਚ ਜਾਣਗੇ, ਸਾਡੇ ਸਰਪੰਚਾਂ ਨਾਲ ਬੈਠਣਗੇ, ਜਿੱਥੇ ਸਾਡੇ ਸਰਪੰਚ ਨਹੀਂ ਹੈਗੇ ਸਾਡੇ ਮੋਹਤਬਾਰ ਬੰਦਿਆਂ ਦੇ ਨਾਲ ਬੈਠਣਗੇ। ਹਰ ਇੱਕ ਪਿੰਡ ਦੇ ਵਿੱਚ 50 ਪਰਚੀਆਂ ਤੋਂ ਸ਼ੁਰੂਆਤ ਕੀਤੀ ਜਾਊਗੀ। ਉਹ ਪਰਚੀਆਂ ਜਿਹੜੀਆਂ ਨੇ ਕੱਟੀਆਂ ਜਾਣਗੀਆਂ, ਉਹ ਕੰਸਰਨ ਪਰਚੀਆਂ ਜਿਹੜੀਆਂ ਨੇ ਉਹ ਸੀਐਸ ਸੈਂਟਰਸ ਦੇ ਕੋਲ ਜਾ ਕੇ ਆਪਣੇ ਜਿਹੜੇ ਆ ਉਹ ਕਾਰਡ ਬਣਵਾਉਣਗੇ।
ਜਿਸ ਤਰ੍ਹਾਂ ਗੱਲ ਕਰੀਏ ਕਿ ਪਿਛਲੀਆਂ ਸਰਕਾਰਾਂ ਸਮੇਂ ਇਹ ਸਾਰਾ ਕੁਝ ਨਹੀਂ ਸੀ ਹੋ ਰਿਹਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 2025 ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਮੈਡੀਸਨ ਸੀ ਉਹ ਫ੍ਰੀ ਦਾ ਐਲਾਨ ਕੀਤਾ ਗਿਆ, 40 45 ਤੋਂ ਟੈਸਟ ਜਿਹੜੇ ਉਹ ਫ੍ਰੀ ਕੀਤੇ ਗਏ। ਖਾਸ ਕਰਕੇ ਗਰੀਬ ਪਰਿਵਾਰਾਂ ਦੀ ਗੱਲ ਕਰੀਏ ਜਿਨ੍ਹਾਂ ਤੱਕ ਇਹ ਸਹੂਲਤਾਂ ਨਹੀਂ ਪਹੁੰਚਦੀਆਂ, ਕੀ ਇੱਕ ਸਾਂਝੇ ਉਪਰਾਲੇ ਤਹਿਤ ਲੋਕਾਂ ਤੱਕ ਇਹ ਸਹੂਲਤਾਂ, ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ ਪੰਚਾਇਤਾਂ ਦੇ ਥਰੂ ਜੀ?
ਜੀ ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਸਾਡੇ ਯੂਥ ਵਿੰਗ ਦੇ ਜਿੰਨੇ ਵੀ ਸਾਡੇ ਬਲਾਕ ਕੋਆਰਡੀਨੇਟਰਸ ਨੇ, ਉਹ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਕੋਲ ਜਾਣਗੇ, ਸਰਪੰਚਸ ਦੇ ਕੋਲ ਜਾਣਗੇ। ਹਰ ਇੱਕ ਇਨਸਾਨ, ਭਾਵੇਂ ਉਹ ਅਮੀਰ ਹੈ, ਗਰੀਬ ਹੈ, ਆਮ ਆਦਮੀ ਪਾਰਟੀ ਨੇ ਕਦੀ ਕੋਈ ਫਰਕ ਨਹੀਂ ਰੱਖਿਆ, ਸਾਰਿਆਂ ਨੂੰ ਬਰਾਬਰਤਾ ਦਾ ਮੈਸੇਜ ਦਿੱਤਾ ਹੈ ਔਰ ਸਾਰਿਆਂ ਦੇ ਜਿਹੜੇ ਆ ਉਹ ਕਾਰਡ ਬਣਨਗੇ, 10 ਲੱਖ ਤੱਕ ਫ੍ਰੀ ਇਲਾਜ ਹੋਊਗਾ। ਇਹ ਉਹ ਕਾਰਡ ਨਹੀਂ ਹੈ ਕਿ ਜਿਵੇਂ ਬਾਕੀ ਹੁੰਦਾ ਸੀਗਾ ਕਿ ਅਸੀਂ ਪਹਿਲੋਂ ਆਪ ਪੈਸੇ ਲਾਣੇ ਪੈਂਦੇ ਸੀਗੇ ਤੇ ਫਿਰ ਅਸੀਂ ਮਤਲਬ ਪੈਸੇ ਸਾਨੂੰ ਰਿਫੰਡ ਹੁੰਦੇ ਸੀਗੇ। ਇਹ ਅਜਿਹਾ ਕਾਰਡ ਹੈ ਕਿ ਤੁਹਾਨੂੰ ਹਸਪਤਾਲ ਪਹੁੰਚਣ ਦੀ ਲੋੜ ਹੈ ਬਸ, ਤੁਹਾਨੂੰ 10 ਲੱਖ ਤੱਕ ਦਾ ਇਲਾਜ ਜਿਹੜਾ ਹੈ ਫ੍ਰੀ ਹੈ, ਤੁਹਾਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ ਹੋਊਗੀ, ਜਿਹਦੇ ਵਿੱਚ ਤੁਸੀਂ ਆਪਣੀਆਂ ਅੱਖਾਂ ਦਾ ਇਲਾਜ ਕਰਾ ਸਕਦੇ ਹੋ, ਗੋਡੇ ਪਵਾ ਸਕਦੇ ਹੋ, ਕਿਸੇ ਵੀ ਤਰੀਕੇ ਦੀ ਸਹੂਲਤ ਜਿਹੜੀ ਹੈ ਤੁਸੀਂ ਹੈਲਥ ਦੇ ਸੰਬੰਧ ਦੇ ਵਿੱਚ ਤੁਸੀਂ ਉਹ ਲੈ ਸਕਦੇ ਹੋ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੱਲ੍ਹ ਤੁਹਾਨੂੰ ਚੇਅਰਮੈਨੀ ਦੇ ਨਾਲ ਨਵਾਜਿਆ ਗਿਆ, ਅੱਜ ਵੱਡੇ ਪੱਧਰ ਤੇ ਸੰਗਤਾਂ ਨੇ ਸਵਾਗਤ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਵੇਖੋ ਜੀ, ਜਿੱਥੇ ਆਪਣੀ ਪਾਰਟੀ ਦਾ, ਆਪਣੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਨੀਸ਼ ਸਿਸੋਦੀਆ ਜੀ ਜਿਹੜੇ ਇੰਚਾਰਜ ਨੇ ਸਾਡੇ ਪੰਜਾਬ ਦੇ, ਅਮਨ ਅਰੋੜਾ ਜੀ ਸਾਡੇ ਪ੍ਰਧਾਨ ਨੇ ਪੰਜਾਬ ਦੇ, ਸ਼ੈਰੀ ਕਲਸੀ ਜੀ ਉਪ ਪ੍ਰਧਾਨ ਨੇ, ਤੇ ਸਮੁੱਚੀ ਆਮ ਆਦਮੀ ਦੀ ਟੀਮ ਜਿਨ੍ਹਾਂ ਨੇ ਦਾਸ ਤੇ ਐਡਾ ਵੱਡਾ ਭਰੋਸਾ, ਐਡਾ ਵੱਡਾ ਵਿਸ਼ਵਾਸ ਕੀਤਾ ਤੇ ਦਾਸ ਨੂੰ ਅੱਜ ਐਡੀ ਵੱਡੀ ਚੇਅਰਮੈਨੀ ਨਾਲ ਨਵਾਜਿਆ। ਤੇ ਉੱਥੇ ਹੀ ਮੈਂ ਆਪਣੇ ਲੋਕਾਂ ਦਾ ਦੇਣ, ਆਪਣੇ ਭੈਣ ਭਰਾਵਾਂ ਦਾ, ਆਪਣੇ ਸਾਰੇ ਜਿਹੜੇ ਮੈਨੂੰ ਚਾਹਣ ਵਾਲੇ, ਮੈਨੂੰ ਪਿਆਰ ਕਰਨ ਵਾਲੇ, ਜਿੰਨੀ ਵੱਡੀ ਤਾਦਾਦ ਦੇ ਵਿੱਚ ਅੱਜ ਆਣ ਕੇ ਉਹਨਾਂ ਮੇਰਾ ਮਾਣ ਸਤਿਕਾਰ ਕੀਤਾ, ਮੇਰੀ ਆਓ ਭਗਤ ਕੀਤੀ ਹੈ, ਮੈਂ ਹਮੇਸ਼ਾ, ਮੈਂ ਕਦੀ ਉਹਨਾਂ ਦਾ ਜ਼ਿੰਦਗੀ 'ਚ ਦੇਣਾ ਨਹੀਂ ਦੇ ਸਕਦਾ।
ਛੀਨਾ ਸਾਹਿਬ, ਲਗਭਗ 3-4 ਦਹਾਕਿਆਂ ਤੋਂ ਤੁਸੀਂ ਸਿਆਸਤ ਦੇ ਵਿੱਚ ਲੱਗੇ ਹੋਏ ਹੋ, ਕਦੀ ਕਿਸੇ ਪਾਰਟੀ ਨੇ ਕੋਈ ਇਸ ਅਹੁਦੇ ਦੇ ਨਾਲ ਨਵਾਜਿਆ?
ਮੈਂ ਮਾਲਾ ਸਾਹਿਬ ਤੁਹਾਨੂੰ, ਮੈਂ ਜ਼ਿੰਦਗੀ 'ਚ ਕਦੀ ਸੁਪਨਾ ਵੀ ਨਹੀਂ ਸੀ ਲਿਆ ਵੀ ਸਾਡੇ ਵਰਗੇ ਆਮ ਘਰਾਂ ਦੇ ਬੰਦੇ ਜਿਹੜੇ ਨੇ ਉਹਨਾਂ ਨੂੰ ਇਹੋ ਜਿਹੀਆਂ ਚੇਅਰਮੈਨੀਆਂ ਤੱਕ ਮਿਲ ਸਕਦੀਆਂ ਨੇ। ਇਹ ਸਿਰਫ ਵੇਖੋ, ਇਹ ਅਸਲੀਅਤ ਗੱਲ ਹੈ, ਇਹ ਆਮ ਆਦਮੀ ਪਾਰਟੀ ਕਰਕੇ ਵੇਖੋ ਅੱਜ ਆਮ ਘਰਾਂ ਦੇ ਬੰਦੇ ਐਮਐਲਏ ਬਣੇ ਸਿੱਧੇ, ਫਿਰ ਡਾਇਰੈਕਟ ਉਹ ਮੰਤਰੀ ਬਣੇ। ਅੱਜ ਦਾਸ ਨੂੰ 1.5 ਸਾਲ ਹੋਇਆ ਇਸ ਪਾਰਟੀ 'ਚ ਆਇਆਂ ਨੂੰ। 1.5 ਸਾਲ ਕੰਮ ਕਰਨ ਤੋਂ ਬਾਅਦ ਪਾਰਟੀ ਦਾ ਕੰਮ ਕਰਕੇ ਵਿਖਾਇਆ, ਪਾਰਟੀ ਤੇ ਭਰੋਸਾ ਕਰਕੇ ਅੱਜ ਐਡੀ ਵੱਡੀ ਚੇਅਰਮੈਨੀ ਪੰਜਾਬ ਹੈਲਥ ਕਾਰਪੋਰੇਸ਼ਨ ਦੀ ਚੇਅਰਮੈਨ ਜਿਹੜੀ ਦਾਸ ਨੂੰ ਦੇਤੀ ਆ, ਇਹ ਸਿਰਫ ਮਾਲਾ ਸਾਹਿਬ ਆਮ ਆਦਮੀ ਦੇ ਹਿੱਸੇ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੇ ਹਿੱਸੇ ਆ।
ਛੀਨਾ ਸਾਹਿਬ, ਜਿਸ ਤਰ੍ਹਾਂ 10 ਲੱਖ ਬੀਮਾ ਯੋਜਨਾ ਦੀ ਗੱਲ ਕੀਤੀ ਹੈ, ਲੱਗਦਾ ਹੈ ਕਿ ਜ਼ਿੰਮੇਵਾਰੀਆਂ ਬਹੁਤ ਜ਼ਿਆਦੀਆਂ ਪੈ ਗਈਆਂ? ਇੱਕ ਪਾਸੇ ਸਰਕਾਰ ਜਿਹੜੀ ਆ ਉਹ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਹਰ ਘਰ ਦੇ ਵਿੱਚ ਜਿਹੜੀਆਂ ਸਹੂਲਤਾਂ ਪਹੁੰਚਾਈਆਂ ਜਾਣਗੀਆਂ।
ਵੇਖੋ ਮਾਲਾ ਸਾਹਿਬ, ਇਹ ਜਿੰਨੇ ਵੀ ਹੈ ਨਾ, ਇਹ ਸਾਰੇ ਆਮ ਘਰਾਂ ਦੇ ਬੰਦੇ ਹੀ ਆ, ਤੇ ਇਹ ਆਮ ਘਰਾਂ ਦੇ ਬੰਦੇ ਤੁਹਾਨੂੰ ਪਤਾ ਵੀ ਉਹਨਾਂ ਨੂੰ ਅਸੀਂ ਆਮ ਘਰਾਂ ਦੇ ਹੀ ਮਿਹਨਤ ਕਰਕੇ ਅੱਜ ਇੱਥੇ ਆਏ ਆ ਨਾ।
ਬੇਫਿਕਰ ਰਹੋ, ਜਿਹੜੀਆਂ ਪੰਜਾਬ ਦੀਆਂ ਸਕੀਮਾਂ, ਜਿਹੜੀਆਂ ਵੀ ਅੱਜ ਸਰਕਾਰ ਨੇ ਜਿਹੜੀ ਸਕੀਮ ਲਾਂਚ ਕੀਤੀ 10 ਲੱਖ ਵਾਲੀ, ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਇਹ ਸਕੀਮ ਘਰ ਘਰ ਪਹੁੰਚਾਉਣੀ ਸਾਡੀ ਜ਼ਿੰਮੇਵਾਰੀ ਆ। ਦਿਨ ਰਾਤ ਇੱਕ ਕਰ ਦਾਂਗੇ ਤੇ ਘਰ ਘਰ ਪਹੁੰਚਾਵਾਂਗੇ।
ਜੇ ਪਿਛਲੇ ਸਰਕਾਰਾਂ ਦੀ ਗੱਲ ਕਰੀਏ ਕਿ ਇਹ ਜਿਹੜੀਆਂ ਚੇਅਰਮੈਨੀਆਂ ਸੀ ਜਾਂ ਇਹ ਜਿਹੜੇ ਚੇਅਰਮੈਨ ਸੀ, ਉਹਨਾਂ ਵੱਲੋਂ ਲੋਕਾਂ ਨੂੰ ਜਾਗਰੂਕ ਨਹੀਂ ਕੀਤਾ ਜਾਂਦਾ। ਲਗਭਗ 40 45 ਦੇ ਜਿਹੜੇ ਟੈਸਟ ਉਹ ਫ੍ਰੀ ਹੁੰਦੇ ਆ, 100 ਦੇ ਕਰੀਬ ਜਿਹੜੀਆਂ ਮੈਡੀਸਨ ਜਿਹੜੀਆਂ ਉਹ ਫ੍ਰੀ ਦਿੱਤੀਆਂ ਜਾਂਦੀਆਂ। ਲੱਗਦਾ ਕਿ ਇਹ ਜਾਗਰੂਕ ਕਰਨ ਵਾਸਤੇ ਤੁਹਾਨੂੰ ਇੱਕ ਟੀਮ ਦਾ ਗਠਨ ਕਰਨਾ ਪਊਗਾ ਜਿਹੜੇ ਤੁਹਾਡੇ ਸੱਜੇ ਖੱਬੇ ਸਾਥੀ ਨੇ?
ਬਿਲਕੁਲ ਹੀ, ਵੇਖੋ ਜੀ, ਪਾਰਟੀ ਸਾਡੀ ਦਿਨ ਰਾਤ ਇੱਕ ਕੀਤਾ ਹੋਇਆ, ਪਾਰਟੀ ਦਾ ਸੰਗਠਨ ਦਿਨ ਰਾਤ ਕੰਮ ਕਰ ਰਿਹਾ ਤੇ ਉਹਦੇ ਨਤੀਜੇ ਵੀ ਆਉਣੇ ਸ਼ੁਰੂ ਹੋ ਗਏ। ਤੁਸੀਂ ਆ ਪਿਛਲੀਆਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਵੇਖਿਆ ਤੇ ਆ ਹੁਣ ਸਰਕਾਰ ਜਿਹੜੇ ਅਖੀਰਲੇ 2 ਸਾਲ ਹੀ ਸਰਕਾਰ ਜਿਹੜੀਆਂ ਕੰਮ ਕਰਦੀਆਂ ਨੇ, ਬੜੀ ਦਿਨ ਰਾਤ ਸਰਕਾਰ ਨੇ ਇੱਕ ਕੀਤਾ ਪਿਆ ਹੈ। ਦਿਨ ਰਾਤ ਸਰਕਾਰ ਨੇ ਕੀਤਾ। ਜਿੰਨੀਆਂ ਵੀ ਸਰਕਾਰ ਦੀਆਂ ਸਕੀਮਾਂ ਨੇ, ਅੱਜ ਬੱਤੀ ਦੀ ਗੱਲ ਕਰੋ, ਕਿਸਾਨਾਂ ਦੀ ਤੇ ਦਿਨੇ ਆਉਂਦੀ ਹੈ ਨਾ, ਠੀਕ ਹੈ। ਅੱਜ ਜੇ ਬਿਜਲੀ ਦੀ ਗੱਲ ਕਰੀਏ, ਸਾਰਿਆਂ ਦੀ ਮਾਫ ਹੈ ਨਾ। ਜੇ ਹੈਲਥ ਦਾ ਕਾਰਡ ਬਣਨ ਲੱਗਾ ਤੇ ਜਿਸ ਵੀ ਇਨਸਾਨ ਦਾ ਆਧਾਰ ਕਾਰਡ, ਵੋਟਰ ਕਾਰਡ ਬਣਿਆ, ਉਸ ਇਨਸਾਨ ਦਾ ਹੀ ਬਣਨ ਲੱਗਾ ਨਾ, ਕੋਈ ਕਿਸੇ ਨਾਲ ਵਿਤਕਰਾ ਨਹੀਂ ਆ। ਇਹ ਪਾਰਟੀ ਦਿਨ ਰਾਤ ਇੱਕ ਕਰਕੇ, ਮਿਹਨਤ ਕਰਕੇ, ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰੇ ਉਤਰ ਕੇ ਤੇ ਦੁਬਾਰਾ ਸਰਕਾਰ ਬਣਾਊਗੀ, ਇਹ ਮੇਰਾ ਦਾਅਵਾ ਤੁਹਾਡੇ ਨਾਲ।
ਤੇ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਸੀ, ਲੱਗਦਾ ਕਿ ਉਹਨਾਂ ਵਾਅਦਿਆਂ ਤੇ ਮੁੱਖ ਮੰਤਰੀ ਖਰੇ ਉਤਰੇ ਨੇ? ਆਮ ਘਰਾਂ ਦੀ ਗੱਲ ਕੀਤੀ ਸੀ ਕਿ ਆਮ ਘਰਾਂ ਦੇ ਨੌਜਵਾਨ ਜਿਹੜੇ ਆ, ਪਿਛਲੇ ਦਿਨੀ ਜਲੰਧਰ ਦੇ ਵਿੱਚ, ਲੁਧਿਆਣੇ ਵਿੱਚ ਕਿਹਾ ਸੀਗਾ ਵੀ ਇਹਨਾਂ ਦੇ ਵਿੱਚੋਂ ਕੋਈ ਸੀਐਮ ਹੋ ਸਕਦਾ, ਇਹਨਾਂ ਦੇ ਵਿੱਚੋਂ ਕੋਈ ਐਮਐਲਏ ਹੋ ਸਕਦਾ, ਨਾਰਮਲ ਜਿਹੜੇ ਬੈਠੇ ਸੀ।
ਤੇ ਨਾਰਮਲ ਘਰ ਦਾ ਹੀ ਸੀਐਮ ਬਣਿਆ ਵਾਲਾ ਸਾਹਿਬ, ਨਾਰਮਲ ਘਰ ਦਾ ਹੀ ਸੀਐਮ। ਅੱਗੇ ਵੀ ਇਹ ਪਾਰਟੀ ਸਾਰੀ ਨਾਰਮਲ, ਦੱਸੋ ਇਹ 'ਚ ਖਾਸ ਕਿਹੜਾ ਸੀ? ਅੱਜ ਅਸੀਂ ਵੀ ਤਾਂ ਨਾਰਮਲ ਘਰ ਤੋਂ ਹੀ ਉੱਠੇ ਆ ਨਾ। ਤੇ ਦੂਜੇ ਬੰਨੇ ਵੀ ਤੁਹਾਨੂੰ ਵੇਖਿਆ, ਮੈਂ ਤੁਹਾਨੂੰ ਕਿਹਾ ਗੱਲਾਂ ਬੜੀਆਂ ਨੇ, ਪਰ
ਪੁੱਤ ਭਤੀਜਿਆਂ ਦੀ ਰਾਜਨੀਤੀ ਹੈਗੀ ਆ ਜੀ?
ਨਹੀਂ, ਅੱਜ ਵਾਹਿਗੁਰੂ ਨੇ ਕਿਰਪਾ ਇੰਨੀ ਕੀਤੀ ਹੈ ਸੱਚੇ ਪਾਤਸ਼ਾਹ ਨੇ ਵੀ ਮੈਂ ਉਹਨਾਂ ਨੂੰ ਕੁਝ ਨਹੀਂ ਕਹਿਣਾ, ਠੀਕ ਹੈ। ਬਾਕੀ ਆਉਣ ਵਾਲਾ ਸਮਾਂ ਦੱਸੂਗਾ। ਬਸ ਉਹਨਾਂ ਨੂੰ ਵੀ ਵਧਾਈ ਆ ਬਸ ਭਰਾਵਾਂ ਨੂੰ ਸਾਰਿਆਂ ਨੂੰ, ਬਸ ਠੀਕ ਹੈ।